Biggest action movie.
ਹਾਂ, ਪਹਿਲੀ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਸਿਨੇਮੇ ਦੀ, ਉਹ ਸਹੀ ਹੈ ਤੁਹਾਡੀ ਗੱਲ। ਇਹਦੇ ਵਿੱਚ ਵੀ ਤੁਹਾਨੂੰ ਐਕਸ਼ਨ ਵਧੀਆ ਦੇਖਣ ਨੂੰ ਮਿਲੂਗਾ।
ਤੇ ਦੇਵ ਬਾਈ, ਇੱਕ ਗੱਲ ਪੁੱਛਾਂਗੇ, ਜਿਵੇਂ ਕਿ ਸਿੱਧੂ ਮੂਸੇਵਾਲੇ ਦਾ Song ਪਹਿਲੀ ਮੂਵੀ 'ਚ ਵੀ ਆਇਆ ਸੀਗਾ ਤੇ ਇਹ ਤੀਜੀ ਮੂਵੀ 'ਚ ਵੀ ਇੱਕ Song ਆ ਰਿਹਾ।
ਹਾਂਜੀ, ਲੈ ਕੇ ਆ ਰਹੇ ਸੀ, ਰੀਕ੍ਰੀਏਟ ਕੀਤਾ ਗਾਣਾ ਡਾਲਰ, ਉਹ ਤੁਹਾਨੂੰ ਦੇਖਣ ਨੂੰ ਮਿਲਣਾ ਫਿਲਮ ਦੇ ਵਿੱਚ, ਫਿਲਮ ਦੀ ਸਿਚੁਏਸ਼ਨ ਦੇ ਉੱਤੇ ਉਹ ਗਾਣਾ ਆਉਣਾ। ਐਕਸ਼ਨ ਮੈਂ ਤਾਂ ਕਰਦਾ ਕਿਉਂਕਿ ਮੇਰੀ ਆਡੀਅੰਸ ਦੇਖਣਾ ਚਾਹੁੰਦੀ ਹੈ, ਜਿਹੜੇ ਤੁਹਾਨੂੰ ਪਿਆਰ ਕਰਦੇ ਨੇ। ਕੋਈ ਵੀ ਐਕਟਰ ਹੈ, ਕੋਈ ਵੀ ਸਿੰਗਰ ਹੈ, ਉਹ ਆਪਣੇ ਚਾਹਣ ਵਾਲਿਆਂ ਦਾ ਹੁੰਦਾ। ਕਲਾਕਾਰ ਜੋ ਉਹ ਤੋਂ ਡਿਮਾਂਡ ਕਰਦੇ ਨੇ ਉਹ ਦੇਣਾ ਪੈਂਦਾ, ਕਿਉਂਕਿ ਤੁਸੀਂ ਉਹਨਾਂ ਲੋਕਾਂ ਨੇ ਹੀ ਬਣਾਏ ਹੁੰਦੇ।
ਡੇਲੀ ਪੋਸਟ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ 13 ਜੂਨ ਨੂੰ Dakuaan da munda ਪਾਰਟ 3 ਰਿਲੀਜ਼ ਹੋਣ ਜਾ ਰਹੀ ਹੈ ਤੇ ਸਾਡੇ ਨਾਲ Dev Kharoud ਹੁਣੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਡੇਲੀ ਪੋਸਟ 'ਚ ਬਹੁਤ ਬਹੁਤ ਸਵਾਗਤ ਹੈ।
Thank you ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਪਹਿਲੀ ਬਿਗੇਸਟ ਜਿਹੜੀ ਫਰੈਂਚਾਈਜ਼ੀ ਮੂਵੀ ਰਿਲੀਜ਼ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਪਹਿਲੀ ਤਾਂ ਨਹੀਂ ਹੈਗੀ ਵੀਰੇ, ਤੀਜਾ ਪਾਰਟ ਹੈ, ਪਹਿਲੇ ਦੋ ਪਾਰਟ ਹੋ ਗਏ ਰਿਲੀਜ਼। ਹਾਂ, ਇਹ ਜ਼ਰੂਰ ਹੈ ਕਿ ਇਹ ਪੰਜਾਬੀ ਇੰਡਸਟਰੀ ਦੀ ਐਕਸ਼ਨ ਦੀ ਸਭ ਤੋਂ ਵੱਡੀ ਫਰੈਂਚਾਈਜ਼ੀ ਹੈ ਇਹ, ਅਤੇ ਵਧੀਆ ਦੇਖ ਰਹੇ ਹਾਂ ਬਾਈ ਜੀ, ਮਿਹਨਤ ਕੀਤੀ ਹੈ ਸਾਰਿਆਂ ਨੇ।
ਐਕਸ਼ਨ ਮੂਵੀ
ਤਾਂ ਜਦੋਂ ਅੱਜ ਫਿਲਮ ਦਾ ਰੈਪ ਅਪ ਹੈ, ਲਾਸਟ ਡੇ ਅੱਜ ਫਿਲਮ ਦਾ, ਅਤੇ ਜਦੋਂ ਮਿਹਨਤ ਕਰਨ ਤੋਂ ਬਾਅਦ ਤੁਹਾਡੀ ਫਿਲਮ ਕੰਪਲੀਟ ਹੋ ਜਾਂਦੀ ਹੈ, ਰਿਜ਼ਲਟ ਚੰਗਾ ਆਉਂਦਾ, ਖੁਸ਼ੀ ਹੁੰਦੀ ਹੈ, ਫਿਰ ਵੇਟ ਰਹਿੰਦੀ ਹੈ ਉਹਦੀ ਰਿਲੀਜ਼ਿੰਗ ਦੀ। ਹੁਣ 13 ਜੂਨ ਨੂੰ ਰਿਲੀਜ਼ ਹੋਣੀ ਹੈ ਫਿਲਮ।
ਨਹੀਂ, ਮੈਂ ਪਹਿਲੀ ਐਕਸ਼ਨ ਮੂਵੀ ਦੀ ਗੱਲ ਕਰ ਰਿਹਾ, ਜਿਹੜੀ ਪਹਿਲੀ ਬਿਗੇਸਟ ਐਕਸ਼ਨ ਮੂਵੀ ਹੈ।
ਹਾਂ, ਪਹਿਲੀ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਸਿਨੇਮੇ ਦੀ, ਉਹ ਸਹੀ ਹੈ ਤੁਹਾਡੀ ਗੱਲ। ਇਹਦੇ ਵਿੱਚ ਵੀ ਤੁਹਾਨੂੰ ਐਕਸ਼ਨ ਵਧੀਆ ਦੇਖਣ ਨੂੰ ਮਿਲੂਗਾ। ਔਰ ਸਮਾਜਿਕ ਮੁੱਦਿਆਂ ਦੀ ਗੱਲ ਕੀਤੀ ਹੈ ਇਸ ਫਿਲਮ ਨੇ ਆਲਵੇਜ਼, ਪਹਿਲੀ ਨੇ ਵੀ, ਦੂਜੀ ਨੇ ਵੀ, ਇਹਨੇ ਵੀ ਸਮਾਜਿਕ ਮੁੱਦਿਆਂ ਦੀ ਗੱਲ ਕੀਤੀ ਹੈ।
ਤੇ ਦੇਵ ਬਾਈ, ਇੱਕ ਗੱਲ ਪੁੱਛਾਂਗੇ, ਜਿਵੇਂ ਕਿ ਸਿੱਧੂ ਮੂਸੇਵਾਲੇ ਦਾ Song ਪਹਿਲੀ ਮੂਵੀ 'ਚ ਵੀ ਆਇਆ ਸੀਗਾ ਤੇ ਇਹ ਤੀਜੀ ਮੂਵੀ 'ਚ ਵੀ ਇੱਕ Song ਆ ਰਿਹਾ।
ਹਾਂਜੀ, ਲੈ ਕੇ ਆ ਰਹੇ ਸੀ, ਰੀਕ੍ਰੀਏਟ ਕੀਤਾ ਗਾਣਾ ਡਾਲਰ, ਉਹ ਤੁਹਾਨੂੰ ਦੇਖਣ ਨੂੰ ਮਿਲਣਾ ਫਿਲਮ ਦੇ ਵਿੱਚ, ਫਿਲਮ ਦੀ ਸਿਚੁਏਸ਼ਨ ਦੇ ਉੱਤੇ ਉਹ ਗਾਣਾ ਆਉਣਾ। ਔਰ ਕਿਉਂਕਿ ਸਾਡੇ ਫੈਨ ਚਾਹੁੰਦੇ ਸੀਗੇ, ਮੈਸੇਜ ਸੀ ਕਿ ਸਿੱਧੂ ਬਾਈ ਦਾ ਗਾਣਾ ਲੈ ਕੇ ਆਓ, ਔਰ ਮੇਰੀ ਵੀ ਦਿਲ ਦੀ ਇੱਛਾ ਸੀ ਕਿ ਉਹ ਗਾਣਾ ਦੁਬਾਰਾ ਆਵੇ, ਅਤੇ ਬੜੀ ਮੁਸ਼ਕਲ ਨਾਲ ਫਿਰ ਇਹ ਗਾਣਾ ਕਿਸੇ ਹੋਰ ਕੰਪਨੀ ਕੋਲ ਚਲਾ ਗਿਆ ਸੀਗਾ, ਅਤੇ ਬੜੀ ਮੁਸ਼ਕਲ ਨਾਲ ਗਾਣਾ ਦੁਬਾਰਾ ਲਿਆ ਫਿਲਮ ਦੇ ਵਿੱਚ, ਅਤੇ ਜ਼ਰੂਰ ਤੁਹਾਨੂੰ ਫਿਲਮ ਦੇ ਵਿੱਚ ਇਹ ਗਾਣਾ ਦੇਖਣ ਨੂੰ ਮਿਲਣਾ ਹੈ ਜੀ।
ਇਹ ਬਹੁਤ ਵੱਡੀ ਵੱਡੀ ਗੱਲ ਹੈ ਜੀ।
ਹਾਂਜੀ, ਬਿਲਕੁਲ ਵੱਡੀ ਗੱਲ ਹੈ, ਕਿਉਂਕਿ ਜਦੋਂ ਪਹਿਲੀ 'ਚ ਆਇਆ ਸੀ ਤਾਂ ਮਾਈਲਸਟੋਨ ਸਾਬਤ ਹੋਇਆ ਸੀ ਗਾਣਾ, ਬੜਾ ਪਸੰਦ ਕੀਤਾ ਸੀ ਲੋਕਾਂ ਨੇ, ਅਤੇ ਮੈਨੂੰ ਲੱਗਦਾ ਕਿ ਬਹੁਤ ਵੱਡਾ ਹਿੱਟ ਗਾਣਾ ਹੈ। ਹਾਂਜੀ।
ਤੇ ਇੱਕ ਗੱਲ ਹੋਰ ਪੁੱਛਾਂਗੇ, ਜਿਵੇਂ ਕਿ ਸੁਣਿਆ ਵੀ ਜੰਗਲ 'ਚ, ਜਿਹੜੇ ਉੱਤਰਾਖੰਡ ਦੇ ਜੰਗਲ ਹੈ, 80% ਤੱਕ ਉੱਥੇ ਜਿਹੜੀ ਸ਼ੂਟਿੰਗ ਹੋਈ ਹੈ।
ਹਾਂ, ਸ਼ੂਟਿੰਗ ਅਸੀਂ ਉੱਤਰਾਖੰਡ ਦੇ ਜੰਗਲਾਂ 'ਚ ਕੀਤੀ ਹੈ, ਕਿਉਂਕਿ ਫਿਲਮ ਦੀ ਡਿਮਾਂਡ ਸੀਗੀ ਜੀ।
ਹੂੰ ਹੂੰ
ਤਾਂ ਅਸੀਂ ਫਿਰ ਸਿਚੁਏਸ਼ਨ ਦੇ ਹਿਸਾਬ ਨਾਲ ਸੋਚਿਆ ਵੀ ਕਿੱਥੇ ਕਰੀਏ। ਪਹਿਲਾਂ ਅਸੀਂ ਇੱਧਰ ਹਿਮਾਚਲ ਵਾਲੇ ਪਾਸੇ ਆਪਣਾ ਦੇਖਦੇ ਰਹੇ ਲੋਕੇਸ਼ਨਸ, ਪਰ ਸਾਨੂੰ ਇਹੋ ਜਿਹੇ ਜੰਗਲ ਨਹੀਂ ਸੀ ਮਿਲ ਰਹੇ। ਉੱਥੇ ਬੜੇ ਛਿੱਦੇ ਛਿੱਦੇ ਜਿਹੇ ਜੰਗਲ ਨੇ ਹੈ ਨਾ, ਉਹ ਚੀਲ ਦੇ ਮੈਨੂੰ ਲੱਗਦਾ ਦਰੱਖਤ ਹੁੰਦੇ ਨੇ। ਸਾਨੂੰ ਸੰਘਣੇ ਜੰਗਲ ਚਾਹੀਦੇ ਸੀਗੇ, ਲਾਈਕ ਜਿਵੇਂ ਥੱਲੇ ਵੀ ਝਾੜ ਝੂੜ ਹੋਣ, ਦਰੱਖਤ ਦਰੁਖਤ ਹੋਣ, ਉੱਥੇ ਰੀਅਲ ਉੱਦਾਂ ਦਾ ਹੋਵੇ ਕਿ ਹਾਂ ਯਾਰ ਇੱਥੇ ਜਾਨਵਰ ਜੁਨਵਰ ਹੋ ਸਕਦੇ ਆ। ਉਹ ਹੈ ਉਹੀ ਜਿਹੀ ਸਿਚੁਏਸ਼ਨ ਲੱਭ ਕੇ ਫਿਰ ਅਸੀਂ ਫਿਲਮ ਉੱਤਰਾਖੰਡ ਦੇ ਜੰਗਲਾਂ 'ਚ ਸ਼ੂਟ ਕੀਤੀ ਹੈ।
ਜਿਵੇਂ ਕਿ ਰੁਪਿੰਦਰ ਗਾਂਧੀ ਫਿਲਮ ਆਈ ਸੀਗੀ, Dakuaan da munda 1, 2 ਆਈ ਹੈ, ਹੁਣ 3 ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ 13 ਜੂਨ ਨੂੰ, ਤੇ ਕਿਵੇਂ ਲੱਗਦਾ ਇਹਦਾ ਰਿਸਪੌਂਸ ਕਿਵੇਂ, ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਰਿਸਪੌਂਸ ਮਿਲੇਗਾ?
ਦੇਖੋ, ਮੈਂ ਪਹਿਲਾਂ ਕਦੇ ਨਹੀਂ ਕਹਿ ਸਕਦਾ ਸਿਨੇਮੇ ਬਾਰੇ, ਕਦੇ ਤੁਸੀਂ ਪ੍ਰੈਡਿਕਟ ਨਹੀਂ ਕਰ ਸਕਦੇ ਚੀਜ਼ਾਂ ਨੂੰ।
ਹਾਂ, ਇੰਨਾ ਜ਼ਰੂਰ ਹੈ, ਮਿਹਨਤ ਕੀਤੀ ਹੈ, ਲੋਕਾਂ ਦਾ ਪਸੰਦੀਦਾ ਜਿਹੜਾ ਇਹ ਟਾਈਟਲ ਹੈ Dakuaan da munda, ਇਹ ਜ਼ਰੂਰ ਆ। ਔਰ ਅਸੀਂ ਫਿਲਮ ਬਹੁਤ ਚੰਗੀ ਬਣਾਈ ਆ। ਜਦੋਂ ਇਹਦਾ ਟ੍ਰੇਲਰ ਖੁੱਲੂਗਾ, ਇਹਦੇ ਗਾਣੇ ਖੁੱਲ੍ਹਣਗੇ, ਲੋਕਾਂ ਨੂੰ ਪਸੰਦ ਆਉਣਗੇ। ਫਿਲਮ ਕਿੰਨਾ ਕਮਾਊਗੀ, ਕਿੰਨਾ ਨਹੀਂ ਕਮਾਊਗੀ, ਇਹ ਪਹਿਲਾਂ ਕਹਿਣਾ ਕਿਸੇ ਦੇ ਵੀ ਹੱਥ 'ਚ ਨਹੀਂ ਹੁੰਦੀਆਂ ਇਹ ਚੀਜ਼ਾਂ। ਇਹ ਸਿਚੁਏਸ਼ਨ ਦੇ ਉੱਤੇ ਹੁੰਦੀਆਂ ਨੇ ਚੀਜ਼ਾਂ ਕਿ ਜਦੋਂ ਲੋਕਾਂ ਦੇ ਵਰਡ ਮਾਊਥ ਨਾਲ ਫਿਲਮ ਚੱਲਣੀ ਸ਼ੁਰੂ ਹੁੰਦੀ ਹੈ, ਫਿਰ ਜਾ ਕੇ ਤੁਸੀਂ ਉਹਦਾ ਅੰਦਾਜ਼ਾ ਲਾ ਸਕਦੇ ਹੋ ਕਿ ਫਿਲਮ ਕਿੱਥੇ ਤੱਕ ਜਾ ਸਕਦੀ ਹੈ।
ਤੇ ਇਹ ਆਪਣੀ ਪਰਿਵਾਰ ਨਾਲ ਦੇਖੀ ਜਾ ਸਕਦੀ ਫਿਲਮ?
ਬਿਲਕੁਲ, ਪਰਿਵਾਰਕ ਫਿਲਮਾਂ ਹੀ ਬਣਾਈਆਂ ਜੀ। ਅੱਜ ਤੱਕ ਕਦੇ ਕੋਈ ਇਹੋ ਜਿਹੀ ਫਿਲਮ ਬਣਾਈ ਹੋਈ ਜਿਹੜੀ ਪਰਿਵਾਰ ਨਾਲ ਨਾ ਦੇਖੀ ਜਾਵੇ, ਹੈ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਾਡੀ ਫਿਲਮ ਦੇ ਵਿੱਚ ਤਾਂ ਸਾਫ਼ ਸੁਥਰੀਆਂ ਫਿਲਮਾਂ ਹੁੰਦੀਆਂ ਨੇ, ਪਰਿਵਾਰਕ ਫਿਲਮਾਂ ਹੁੰਦੀਆਂ ਨੇ। ਔਰ ਬਲਕਿ ਅਸੀਂ ਤਾਂ ਇਹ ਵੀ ਖਿਆਲ ਰੱਖੀਦਾ ਕੋਈ ਨਾ ਕੋਈ ਸਮਾਜਿਕ ਮੁੱਦੇ ਦੀ ਗੱਲ ਕਰੀਏ, ਕੋਈ ਮੈਸੇਜ ਕਨਵੇ ਕਰੀਏ, ਉਹ ਹਮੇਸ਼ਾ ਖਿਆਲ ਰੱਖੀਦਾ ਕੋਈ ਸੇਧ ਦੇਣ ਵਾਲੀ ਫਿਲਮ ਮਿਲ ਜੇ।
ਹੂੰ ਹੂੰ ਹੂੰ
ਹਾਂ, ਇੰਨਾ ਜ਼ਰੂਰ ਹੈ, ਮੇਰੇ ਨਾਲ ਕਾਮਨ ਜਿਹੜੀ ਇੱਕ ਚੀਜ਼ ਆ ਉਹ ਐਕਸ਼ਨ। ਐਕਸ਼ਨ ਮੈਂ ਤਾਂ ਕਰਦਾ ਕਿਉਂਕਿ ਮੇਰੀ ਆਡੀਅੰਸ ਦੇਖਣਾ ਚਾਹੁੰਦੀ ਹੈ, ਜਿਹੜੇ ਤੁਹਾਨੂੰ ਪਿਆਰ ਕਰਦੇ ਨੇ। ਕੋਈ ਵੀ ਐਕਟਰ ਹੈ, ਕੋਈ ਵੀ ਸਿੰਗਰ ਹੈ, ਉਹ ਆਪਣੇ ਚਾਹਣ ਵਾਲਿਆਂ ਦਾ ਹੁੰਦਾ। ਕਲਾਕਾਰ ਜੋ ਉਹ ਤੋਂ ਡਿਮਾਂਡ ਕਰਦੇ ਨੇ ਉਹ ਦੇਣਾ ਪੈਂਦਾ, ਕਿਉਂਕਿ ਤੁਸੀਂ ਉਹਨਾਂ ਲੋਕਾਂ ਨੇ ਹੀ ਬਣਾਏ ਹੁੰਦੇ ਹੋ, ਤਾਂ ਉਹਨਾਂ ਦਾ ਤੁਹਾਨੂੰ ਪੂਰਾ ਖਿਆਲ ਰੱਖਣਾ ਪੈਂਦਾ ਔਰ ਰੱਖਣਾ ਵੀ ਚਾਹੀਦਾ।
ਤੇ ਮੈਂ ਇੱਕ ਗੱਲ ਕਰਦਾ, ਜਿਵੇਂ ਕਿ Dakuaan da munda 1 ਆਈ, 2 ਆਈ, ਪਬਲਿਕ ਨੇ ਬਹੁਤ ਪਿਆਰ ਦਿੱਤਾ, ਤੇ ਇਸ ਤੇ ਮਤਲਬ ਕਿ ਆਪਾਂ ਨੂੰ ਉਮੀਦ ਕਿੰਨੀ ਕੁ ਹੈ?
ਉਮੀਦ ਤਾਂ ਹਰੇਕ ਫਿਲਮ ਤੋਂ ਹੁੰਦੀ ਹੈ ਕਿ ਯਾਰ ਇਹ ਚੱਲੂ, ਕਿਉਂਕਿ ਕੰਮ ਤੁਸੀਂ ਜੁੜੇ ਹੁੰਦੇ ਹੋ ਉਹਦੇ ਨਾਲ, ਰੂਹ ਨਾਲ ਤੁਸੀਂ ਕੰਮ ਕੀਤਾ ਹੁੰਦਾ 35-40 ਦਿਨ, ਹੈ ਨਾ, ਐਕਸ਼ਨ ਕੀਤਾ ਹੁੰਦਾ, ਸੱਟਾਂ ਵੀ ਖਾਧੀਆਂ ਹੁੰਦੀਆਂ ਨੇ। ਪੂਰੇ ਮੇਰੇ ਇਕੱਲੇ ਦੀ ਮਿਹਨਤ ਨਹੀਂ ਹੁੰਦੀ, ਘੱਟੋ ਘੱਟ 100 ਜਣੇ ਦੀ ਮਿਹਨਤ ਹੁੰਦੀ ਹੈ। ਹਰ ਬੰਦੇ ਨੂੰ ਉਮੀਦ ਹੁੰਦੀ ਹੈ। ਸਿਨੇਮਾ ਚੱਲਦਾ, ਪ੍ਰੋਡਿਊਸਰ ਦੀ ਜੇਬ 'ਚ ਪੈਸੇ ਆਉਂਦੇ ਨੇ, ਫਿਰ ਉਹ ਦੁਬਾਰਾ ਸਿਨੇਮਾ ਲੈ ਕੇ ਆਉਂਦਾ। ਹਰ ਬੰਦੇ ਦੀ ਰੋਜੀ ਰੋਟੀ ਇਹਦੇ ਨਾਲ ਜੁੜੀ ਹੁੰਦੀ ਹੈ। ਉਮੀਦ ਹਰੇਕ ਫਿਲਮ ਤੋਂ ਹੁੰਦੀ ਹੈ। ਬਾਕੀ ਜ਼ਰੂਰੀ ਨਹੀਂ ਜਿਹੜੀ ਫਿਲਮ ਅਸੀਂ ਕਹਿ ਦਈਏ ਅਸੀਂ ਵਧੀਆ ਬਣਾਈ ਹੈ ਲੋਕਾਂ ਨੂੰ ਵਧੀਆ ਲੱਗੇ, ਜਿਹੜੀ ਸਾਨੂੰ ਸੋ ਸੋ ਲੱਗੇ ਹੋ ਸਕਦਾ ਉਹ ਲੋਕਾਂ ਨੂੰ ਬਹੁਤ ਵਧੀਆ ਲੱਗ ਜੇ। ਫਰਕ ਹੁੰਦਾ ਚੀਜ਼ਾਂ ਦਾ, ਤੁਸੀਂ ਇਹਨੂੰ ਪ੍ਰੈਡਿਕਟ ਨਹੀਂ ਕਰ ਸਕਦੇ ਕਦੇ ਵੀ।
ਬਿਲਕੁਲ ਬਿਲਕੁਲ। ਤੇ ਜਿਵੇਂ ਲੋਕਾਂ ਨੂੰ ਬੜਾ ਇੰਤਜ਼ਾਰ ਰਹਿੰਦਾ ਹੈ ਵੀ 13/6 ਕਦੋਂ ਆਏਗੀ, Dakuaan da munda ਦੇਖਣਾ ਹੈ, Dev Kharoud ਨੂੰ ਦੇਖਣਾ ਹੈ, ਤੇ ਤੁਹਾਨੂੰ ਵੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਜਿਵੇਂ ਸਾਨੂੰ ਹੁੰਦਾ, ਲੋਕਾਂ ਨੂੰ ਹੁੰਦਾ।
ਮੈਨੂੰ ਬਹੁਤ ਰਹਿੰਦਾ। ਆਪਣੀਆਂ ਫਿਲਮਾਂ ਦਾ ਕਿਹਨੂੰ ਨਹੀਂ ਇੰਤਜ਼ਾਰ ਹੁੰਦਾ ਜੀ। ਤੁਸੀਂ ਮਿਹਨਤ ਕੀਤੀ ਆ, ਤੁਸੀਂ ਕੋਈ ਪੇਪਰ ਦਿੰਦੇ ਹੋ, ਰਿਜ਼ਲਟ ਦੀ ਵੇਟ ਤਾਂ ਕਰਦੇ ਹੋ ਨਾ ਕਿ ਰਿਜ਼ਲਟ ਕੀ ਆਊਗਾ, ਤਾਂ ਆਲਵੇਜ਼ ਰਹਿੰਦਾ। ਔਰ ਜਿੱਦੇ ਪਹਿਲੇ ਦਿਨ ਰਿਲੀਜ਼ ਹੋਣੀ ਹੁੰਦੀ ਹੈ, ਧੜਕੂ ਲੱਗਿਆ ਹੁੰਦਾ ਉਦੋਂ ਤੱਕ ਜਦੋਂ ਤੱਕ ਉਹਦਾ ਕੋਈ ਰਿਜ਼ਲਟ ਆ ਨਹੀਂ ਜਾਂਦਾ।
ਬਿਲਕੁਲ ਬਿਲਕੁਲ। ਤੇ ਫਿਲਮ ਦੇ ਜ਼ਰੀਏ, ਮਤਲਬ ਫਿਲਮ ਦੇ ਰਾਹੀਂ ਜਾਂ ਫਿਲਮ ਦੇ ਸੰਬੰਧ ਵਿੱਚ ਕੋਈ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਤੁਸੀਂ ਆਲਵੇਜ਼ ਸਾਡੀਆਂ ਫਿਲਮਾਂ ਨੂੰ ਸਰਾਹਿਆ ਜੀ। ਇਹ ਤਾਂ ਉਹ ਫਰੈਂਚਾਈਜ਼ੀ ਹੈ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਤੁਹਾਡੀਆਂ ਉਮੀਦਾਂ ਦੇ ਖਰੀ ਉਤਰੂਗੀ ਫਿਲਮ, ਕਿਉਂਕਿ ਅਸੀਂ ਸੁਨੇਹੇ ਵੀ ਲੈ ਕੇ ਆ ਰਹੇ ਹਾਂ, ਐਂਟਰਟੇਨ ਵੀ ਲੈ ਕੇ ਆ ਰਹੇ ਹਾਂ। ਜਦੋਂ ਇਹਦਾ ਮਿਊਜ਼ਿਕ ਰਿਲੀਜ਼ ਹੋਊਗਾ, ਕਿਉਂਕਿ ਪਿਛਲੀਆਂ ਦੋਵੇਂ ਫਿਲਮਾਂ ਦਾ ਮਿਊਜ਼ਿਕ ਬਹੁਤ ਹਿੱਟ ਰਿਹਾ Dakuaan de Munde ਦਾ, ਇਹਦਾ ਮਿਊਜ਼ਿਕ 'ਤੇ ਵੀ ਬਹੁਤ ਮਿਹਨਤ ਹੋਈ ਹੈ, ਇਹਦਾ ਮਿਊਜ਼ਿਕ ਵੀ ਹਿੱਟ ਹੋਣ ਵਾਲਾ, ਤੁਹਾਡੇ ਗਾਣੇ ਵੀ ਪਸੰਦ ਆਉਣਗੇ ਔਰ ਤੁਹਾਡਾ ਪੂਰਾ ਐਂਟਰਟੇਨ ਕਰੂਗੀ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ, ਬਾਕੀ ਜੱਜ ਤੁਸੀਂ ਕਰਨਾ 13 ਜੂਨ ਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। Thank you, thank you.
Thank you ਬਾਈ ਜੀ, thank you.
ਇਹ ਸੀ ਸਾਡੇ ਨਾਲ Dev Kharoud, ਜਿਨ੍ਹਾਂ ਦੀ ਮੂਵੀ ਆ ਰਹੀ ਹੈ, ਜਿਹੜੀ ਫਿਲਮ ਆ ਰਹੀ ਹੈ ਪੰਜਾਬੀ Dakuaan da munda ਪਾਰਟ 3 ਜਿਹੜੀ ਆ ਰਹੀ ਹੈ। ਪਹਿਲਾਂ ਇੱਕ ਆਈ ਸੀ, ਫਿਰ ਦੋ ਆਈ ਸੀ, ਹੁਣ ਤੀਜੀ ਆ ਰਹੀ ਹੈ Dakuaan da munda ਪਾਰਟ 3। ਤੇ ਇਹਨਾਂ ਨੇ ਦੱਸਿਆ ਜਿਵੇਂ ਕਿ ਜੰਗਲ ਵਿੱਚ, ਇਹ ਉੱਤਰਾਖੰਡ ਦੇ ਜੰਗਲ ਸੀ, ਜਿਹੜੀ 80% ਜਿਹੜੀ ਕਿ ਸ਼ੂਟਿੰਗ ਹੈ ਉੱਥੇ ਹੋਈ ਹੈ, ਤੇ ਇਹਦੇ ਵਿੱਚ ਤੁਹਾਨੂੰ ਦੁਬਾਰਾ ਸਿੱਧੂ ਮੂਸੇਵਾਲੇ ਦਾ ਗਾਣਾ ਵੀ ਸੁਣਨ ਨੂੰ ਮਿਲੇਗਾ। ਚੰਡੀਗੜ੍ਹ ਤੋਂ ਕੈਮਰਾਮੈਨ ਨਿਤਿਨ ਦੇ ਨਾਲ ਮੈਂ ਅਮਨ ਲੂਣਾ, daily post punjabi.